ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਪਿੰਡ ਮਰਸੂਲਪੁਰ ਖਮਾਣੋ ਦੇ ਲਾਗੇ ਵੱਢਣਾ ਨਾ ਵੀਰ ਅਮਨ ਉਹਨਾਂ ਦੇ, ਜਿੱਥੇ ਮੰਨ ਲਓ ਉਦੋਂ ਮਹੂਰਤ ਪਹਿਲੀ ਵੀਡੀਓ ਦੇ ਵਿੱਚ ਹੈ ਨਾ ਮਹੂਰਤ ਦਾ ਮਾਹੌਲ ਬਣਿਆ ਸੀ। ਇੱਥੇ ਹੀ ਮਹੂਰਤ ਕਰਨਾ ਤਾਂ ਕਰਿਆ ਤਾਂ ਸਮਝ ਲਓ ਮੱਥਾ ਟੇਕਿਆ ਤਾਂ ਮਹਾਰਾਜ ਦਾ ਨਾਂ ਇੱਥੇ ਹੀ ਲਿਆ। ਤਾਂ ਇਹ ਮੱਕੀ ਥੋੜੀ ਜਿਹੀ ਗਿੱਲੇ ਹੋਣ ਕਾਰਨ ਨਾ ਛੱਡ ਗਏ ਤੇ ਵੀ ਥੋੜੀ ਜਿਹੀ ਗਿੱਲੀ ਆ। ਚਲੋ ਦੋ ਤਿੰਨ ਦਿਨ ਲੰਘ ਗਏ, ਉਹਦੇ ਬਾਅਦ ਅੱਜ ਲਾਈ ਆ ਰਾਣੀ ਸੁੰਦਰਾ ਲਿਆ ਕੇ, ਵਧੀਆ ਚੱਲਦੀ ਅੱਜ, ਠੀਕ ਆ। ਹਜੇ ਵੀ ਜਾਣੀ ਬਹੁਤੀ ਉਨੀ ਕਹਿ ਦਈਏ ਜਿੰਨੀ ਆਪਾਂ ਸੁੱਕਣੀ ਚਾਹੀਦੀ ਆ ਨਾ, ਉਹ ਹਿਸਾਬ ਨਾਲ ਮੱਕੀ ਸੁੱਕੀ ਨਹੀਂ ਹੈਗੀ। ਚਲੋ ਇਹਨਾਂ ਦੇ ਪਸੰਦ ਆ ਗਈ ਵਢਾਈ ਹੈ ਨਾ, ਕਹਿੰਦੇ ਵੀ ਠੀਕ ਆ ਬਸ ਤੂੰ ਵੱਢ ਦੇ ਹਨਾ। ਤੁਹਾਨੂੰ ਪਤਾ ਹੀ ਹੈ ਬਈ ਜੀਰੀ ਦਾ ਟਾਈਮ ਆਉਂਦਾ ਜਾਂਦਾ। ਬਾਕੀ ਆ ਪਿੱਛੇ ਇਹਨਾਂ ਕੋਲ ਆ ਜ਼ਮੀਨ ਆ ਜਿਹੜੀ, ਇਹਦਾ ਇਹਨਾਂ ਨੇ ਪਾਣੀ ਪੂਣੀ ਛੱਡ ਕੇ ਕੱਦੂ ਕਰਤਾ, ਬਸ ਇਹ ਸਮਝ ਲਓ ਹੁਣ ਰੈਡੀ ਆ, ਝੋਨਾ ਸਵੇਰੇ ਲਾ ਦੇਣਗੇ ਬੰਦੇ ਆ ਕੇ। ਬਾਕੀ ਜਿਹੜੀ ਉਦਣ ਇੰਨੀ ਕੁ ਮੱਕੀ ਨਿਕਲੀ ਦੀ ਹੈ ਨਾ, ਇੰਨੀ ਕੁ ਇਹਨਾਂ ਨੇ ਟਰਾਲੇ ਦੇ ਵਿੱਚ ਫੋਲਤੀ ਤੀ, ਇਹ ਸੁੱਕੀ ਤੈਅ ਥੋੜੀ ਜਿਹੀ ਮੋਟੀ ਟਰਾਲੇ ਦੇ ਵਿੱਚ, ਉਹਦੇ ਕਰਕੇ ਦੇ ਲਓ ਵੀ ਦੋ ਦਿਨ ਦੇ ਵਿੱਚ ਇਹ ਮੱਕੀ ਕਾਲੀ ਹੋ ਗਈ। ਇਹ ਤਾਂ ਮੈਂ ਅਸੀਂ ਅੱਜ ਦੇਖੀ ਇਹਨਾਂ ਨੇ ਉਦਣ ਦੀ ਵੱਢੀ ਹੋਈ, ਤੇ ਮੈਂ ਤੂੰ ਲੱਗੇ ਲਾ ਦੇ ਯਾਰ ਇਹਨੂੰ ਕਿਤੇ ਉਹਦੇ ਵਿੱਚ ਵੀ ਨਾ ਨਾ ਆੜਤੀ ਤੁਹਾਨੂੰ ਪਤਾ ਫਿਰ ਅਗਲਾ ਕਹਿੰਦਾ ਯਾਰ ਉੱਥੇ ਪਤਾ ਨਹੀਂ ਕਿੰਨੀ ਕੁ ਦਿਨ ਦੀ ਵੱਢੀ ਹੋਈ ਆ, ਉਹਦੇ ਕਰਕੇ ਫਿਰ ਮੈਂ ਕਢਾਤੀ। ਹੁਣ ਚੱਲਦੀ ਆ। ਬਾਕੀ ਉਹ ਦੋ ਜਾਣੇ ਇਹਨਾਂ ਦੇ ਬੰਦੇ ਆ ਨਾ ਲੇਬਰ ਵਾਲੇ ਮਗਰ ਫਿਰਦੇ ਆ, ਤੁਸੀਂ ਆਪੇ ਹਿਸਾਬ ਲਾ ਲਓ ਵੀ ਬਾਪੂ ਦਾ ਥੈਲਾ ਦੇਖ ਲਓ ਜਾਂ ਉਹ ਵੀਰ ਦਾ ਥੈਲਾ ਦੇਖ ਲਓ ਨਾ, ਕੋਈ ਵੀ ਮੰਨ ਲਓ ਛੱਲੀ ਨਹੀਂ ਕਟਰ ਸਿੱਟਦਾ। ਕਟਰ ਵਾਲੀ ਛੱਲੀ ਦੀ ਤਾਂ ਇੰਨੀ ਤਸੱਲੀ ਹੋਈ ਆ ਵੀ ਬਾਈ ਆਪ ਕਟਰ ਨੂੰ ਨਾ ਦੋ ਤਿੰਨ ਦਿਨ ਜਿਹੜੇ ਲਾਏ ਆ, ਮੈਂ ਕਹਿੰਦਾ ਵੀ ਆਹ ਦੇਖ ਲਓ ਉਂਗਲੀਆਂ ਵੀ ਵਢਾਈਆਂ ਹਨਾ, ਉਂਗਲੀ ਸਾਰੀ ਵੱਢੀ ਪਈ ਆ, ਵੀ ਟਾਂਕਿਆਂ ਵਾਲਾ ਹੀ ਕੰਮ ਹੋਇਆ ਪਿਆ ਤਾ। ਫਿਰ ਵੀ ਚਲੋ ਵੀ ਉਂਗਲੀ ਵੱਢੀ ਹੋਈ ਹੈ ਨਾ, ਰਾਸ ਆ ਗਈ। ਛੱਲੀ ਵਾਲਾ ਜਿਹੜਾ ਕਟਰ ਦੀ ਬਿਲਕੁਲ ਛੱਲੀ ਕਰਨੀ ਬਿਲਕੁਲ ਹੀ ਬੰਦ ਕਰਤੀ, ਉਹ ਵੀ ਲਾਇਆ ਕੋਈ ਜੁਗਾੜ ਆ ਨਾ ਲਾ ਕੇ, ਐਨ ਓਕੇ ਦੀ ਰਿਪੋਰਟ ਹੋ ਗਈ ਵੀ ਕਿਸੇ ਵੀ ਚੀਜ਼ ਦੀ ਦਿੱਕਤ ਕੋਈ ਨਹੀਂ ਆਈ ਹੈਗੀ। ਛੱਲੀ ਵਾਲੇ ਜਮਾਂ ਹੀ ਕੰਪਲੇਂਟ ਖਤਮ ਹੋ ਗਈ। ਨਹੀਂ ਅੱਗੇ ਕੀ ਹੁੰਦਾ ਨਾ, ਕਟਰ ਆਉਂਦੇ ਤੇ ਹਰੇਕ ਜ਼ਿਮੀਂਦਾਰ ਦੀ ਇਹ ਹੁੰਦੀ ਦੀ ਯਾਰ ਵੀ ਛੱਲੀ ਨਾ ਕਟਰ ਸਿੱਟੇ, ਬਸ ਇਹੋ ਜਿਹੀ ਕਟਰ ਦੀ ਮੰਨ ਲਓ ਵੀ ਦਿਮਾਗ ਆਪਣਾ ਹਨਾ ਚਲਾਇਆ ਕਟਰ ਤੇ, ਤਿੰਨ ਚਾਰ ਦਿਨ ਲੱਗੇ, ਲੱਗ ਤਾਂ ਜ਼ਰੂਰ ਗਏ, ਪਰ ਲੱਗਣ ਦੇ ਬਾਅਦ ਤਿੰਨ ਚਾਰ ਦਿਨੋਂ ਬਾਈ ਰਾਸ ਆ ਗਏ। ਹੁਣ ਆ ਮੰਜੇ ਤੇ ਬੈਠੇ ਆਰਾਮ ਗੱਲ ਹੈ ਨਾ, ਇਹ ਨਹੀਂ ਹੈਗਾ ਵੀ ਖੇਤ ਵਾਲਿਆਂ ਦੀ ਬਾਈ, ਖੇਤ ਵਾਲਾ ਅੱਗੇ ਕਿਸਾਨਾਂ ਨੇ ਫੜ ਕੇ ਆ ਜਾ ਬਾਈ ਯਾਰ ਛੱਲੀ ਬਹੁਤ ਸਿੱਟਦਾ, ਉਹ ਚੀਜ਼ ਜਾਣੀ ਬਿਲਕੁਲ ਖਤਮ ਹੋ ਗਈ। ਚਲੋ ਬਾਕੀ ਮਹਾਰਾਜ ਸਾਰਿਆਂ ਤੇ ਇੱਕ ਨੇ ਤਰੱਕੀ ਕਰੇ ਹਨਾ, ਕੰਬਾਈਨਾਂ ਵਾਲੇ ਭਰਾਵਾਂ ਤੇ। ਆਹ ਚੱਲਦੀ ਹੈ ਜੀ ਮੱਕੀ ਦੀ, ਵੀਰ ਉਹਨਾਂ ਨੇ ਸੇਵਾ ਜਿਹੜੀ ਐਨ ਫੁੱਲ ਕਰੀ ਪਈ ਆ, ਜਿਵੇਂ ਛਾਹ ਕੋਟਨ ਨਕੋਦਰ ਏਰੀਏ ਦੇ ਵਿੱਚ ਮੱਕੀ ਵੱਢਦੇ ਆ ਨਾ, ਬਿਲਕੁਲ ਉਹੀ ਮੱਕੀ ਆ, ਛੱਲੀ ਵੀ ਉੱਦਾਂ ਹੀ ਉੱਪਰ ਲੱਗੀ ਹੋਈ ਆ। ਬਾਕੀ ਤੁਸੀਂ ਹਾਈਟ ਦੇਖ ਲਓ ਮੱਕੀ ਦੀ, ਬਸ ਛਤਰੀ ਛਤਰੀ ਉਹ ਦਿਖਦੀ ਆ, ਜਾਂ ਰਾਜੂ ਮਾੜਾ ਜਿਹਾ ਕਰਦਾ ਦਿਖਦੀ ਆ, ਐਨ ਓਕੇ ਦੀ ਰਿਪੋਰਟ ਆ। ਬਾਕੀ ਮੋਟਰ ਤੇ ਬੈਠੇ ਆ, ਇੱਕ ਗੱਲ ਦੇਖੀ ਆ ਬਾਈ, ਮੋਟਰ ਦੀ ਸਫਾਈ ਦੇਖੋ ਤੁਸੀਂ, ਭਾਵੇਂ ਠੇਕੇ ਤੇ ਹੀ ਆ ਮੋਟਰ, ਮੈਂ ਕਹਿੰਦਾ ਵੀ ਖੱਬਲ ਦਾ ਤਾਂ ਉਹ ਰੋਡ ਤੱਕਰ ਨਾ ਇੱਕ ਡੱਕਾ ਨਹੀਂ ਕਿਤੇ ਵੀ ਦਿਖਦਾ, ਇੰਨੀ ਸਫਾਈ ਆ ਜ਼ਿਆਦੇ। ਮੈਂ ਕਹਿੰਦਾ ਵੀ ਗੱਲ ਛੱਡ ਦੋ ਤੁਸੀਂ, ਆਹ ਦੇਖ ਲਓ ਕੋਠੇ ਦੇ ਆਲੇ ਦੁਆਲੇ ਨਾ ਕੋਈ ਖੱਬਲ ਦਾ ਡੱਕਾ ਹਨਾ, ਨਾ ਕੋਈ ਬੋਰ ਦੇ ਆਲੇ ਦੁਆਲੇ, ਨਾ ਹੀ ਕੋਈ ਇੱਧਰ ਵੀ, ਇੰਨੀ ਸਫਾਈ ਮੈਂ ਨਹੀਂ ਕਦੇ ਕਿਸੇ ਮੋਟਰ ਤੇ ਦੇਖੀ। ਬਾਕੀ ਬੂਟਿਆਂ ਨੂੰ ਪਾਣੀ ਛੱਡਤਾ, ਬੂਟੇ ਲਾਏ ਹੋਏ ਆ, ਅਮਰੂਦ ਹੋ ਗਈ, ਜਾਮਣ ਹੋ ਗਈ ਹਨਾ, ਛਾਵਾਂ ਇੰਨੀਆਂ, ਅੰਬ ਹੋ ਗਈ, ਹਿਸਾਬ ਲਾ ਲਓ ਵੀ ਇੰਨੇ ਅੰਬ ਨੂੰ ਪੱਤੇ ਹੀ ਨਹੀਂ ਹੈਗੇ ਜਿੰਨੇ ਇਹਨੂੰ ਅੰਬ ਲੱਗੇ ਹੋਏ ਆ। ਆਹ ਦੇਖੋ ਇੱਧਰ, ਨਾਲੇ ਬੂਟਾ ਵੀ ਕੋਈ ਬਹੁਤਾ ਜ਼ਿਆਦਾ ਪੁਰਾਣਾ ਨਹੀਂ ਹੈਗਾ। ਉਹ ਲੱਗਿਆ ਇੱਕ, ਉਹਨੂੰ ਅੰਬ ਬੂਰ ਪਿਆ ਹੋਇਆ, ਉਹ ਦੇਖੋ ਉਧਰ, ਇਹਨੂੰ ਬੂਰ ਪਿਆ ਹੋਇਆ ਅੰਬ ਨੂੰ। ਆ ਕਿੰਨੇ ਕੁ ਦਿਨ ਦਾ ਹੋਊਗਾ ਜੇ? ਛੋਟਾ ਜਿਹਾ ਹੀ ਹੋਊਗਾ ਲੈ, ਮੈਂ ਕਹਿੰਦਾ ਛੇ ਸੱਤ ਮਹੀਨੇ ਸਾਲ ਦਾ ਹੀ ਹੋਣਾ। ਬਾਕੀ ਅਮਰੂਦ ਮਰਾਦ ਵੀ ਐਨ ਪੂਰੇ ਬਾਰਾਂ ਮਾਸੀ ਬੂਟੇ ਲਾਏ ਹੋਏ ਆ ਸਾਰੇ। ਬਹੁਤ ਰੌਣਕਾਂ ਮੋਟਰ ਤੇ, ਬਹੁਤ ਸੋਹਣਾ ਲੱਗਿਆ। ਬਾਕੀ ਕੋਠੇ ਦੀ ਸਫਾਈ ਦੇਖ ਲਓ ਅੰਦਰ, ਐਨ ਬਾਬੇ ਦੀ ਕਿਰਪਾ ਹਨਾ ਬਣੀ ਹੋਈ ਆ। ਬਾ ਲਾਣੇਦਾਰ ਆ ਇਹਨਾਂ ਦਾ, ਮੋਟਰ ਤੇ ਹੀ ਰਹਿੰਦਾ ਉਹ ਜਿਹੜਾ ਛੱਲੀਆਂ ਚੁੱਕਦਾ ਫਿਰਦਾ। ਆਹ ਵੀਰ ਅਮਨਾ, ਇਹਦੇ ਮਸ਼ੀਨ ਦੇ ਮਗਰ ਆ ਬਾਪੂ, ਮੋਟਰ ਤੇ ਹੀ ਰਹਿੰਦਾ ਉਹ। ਬਸ ਖੁਰਪਾ ਉਹਦੇ ਹੱਥ 'ਚ ਦੇਖਿਆ ਮੈਂ ਜਿੰਨੇ ਦਿਨ ਮੱਕੀ ਦੇਖਣ ਆਉਂਦਾ ਰਿਹਾ। ਬਾਕੀ ਬਾਈ ਅੱਜ ਕੱਲ੍ਹ ਆ ਨਾ, ਜਿਵੇਂ ਆਪਣਾ ਮੈਂ ਕਈ ਵੀਰਾਂ ਨੇ ਮੇਰੀ ਵੀਡੀਓ ਦੇ ਪਿੱਛੇ ਕਮੈਂਟ ਵੀ ਕਰਿਆ ਨਾ ਵੀ ਬਾਈ ਜ਼ਰੂਰ ਇਹ ਗੱਲ ਕਰਿਓ, ਵੀਰ ਸਾਡਾ ਜਾਨ ਮਾਲ ਆ ਨਾ ਆਪਣੇ ਵੀਡੀਓ ਵਾਲਾ, ਉੱਥੇ ਤੁਹਾਨੂੰ ਪਤਾ ਹੀ ਆ ਬਾਈ ਹੈ ਨਾ, ਚਲੋ ਕਾਨੂੰਨ ਦੀ ਕਾਰਵਾਈ ਆ, ਉਹ ਵੀ ਜ਼ਰੂਰੀ ਆ ਨਾ ਵੀ ਕਾਨੂੰਨ ਦੀ ਕਾਰਵਾਈ, ਪਰ ਆਪਾਂ ਜਿਹੜਾ ਸਾਬਤ ਕਰਦੇ ਆ ਵੀ ਉਹ ਇਹੋ ਜਿਹੇ ਕੰਮ ਆ ਨਾ ਬਾਈ ਬੰਦਾ ਕਰ ਨਹੀਂ ਸਕਦਾ, ਜਿਹੜੀ ਉਹਨੂੰ ਮੀਡੀਆ ਬਣਾਈ ਜਾਂਦੀ ਆ, ਜਾਣੀ ਯਾਰ ਗਲਤ ਆ ਨਾ ਵੀ ਸਿਸਟਮ। ਚਲੋ ਕਾਨੂੰਨੀ ਕਾਰਵਾਈ ਯਾਰ ਹਰੇਕ 'ਤੇ ਹੁੰਦੀ ਆ ਨਾ, ਹੋਣੀ ਵੀ ਚਾਹੀਦੀ ਆ। ਜੇ ਉਹ ਗਲਤੀ ਆ ਕੋਈ ਬੰਦੇ 'ਤੇ, ਕਿਸੇ ਨੇ ਦੱਸਿਆ, ਚਲੋ ਕਾਰਵਾਈ ਹੋਣੀ ਆ ਉਹਦੇ ਵਿੱਚ ਨਾ, ਮੰਨ ਲਓ ਦੇਖਿਆ ਜਾਣਾ ਸਾਰਾ ਕੁਛ ਉਹ ਵੀਰ ਦਾ। ਪਰ ਮੇਰਾ ਦਿਲ ਤਾਂ ਬਈ ਇਹ ਕਹਿੰਦਾ ਵੀ ਯਾਰ ਨਹੀਂ ਕਰ ਸਕਦਾ ਇਹ। ਇੰਨੇ ਬੰਦਾ ਦਾਨ ਪੁੰਨ ਗਰੀਬਾਂ ਨਾਲ ਖੜਨੇ ਵਾਲਾ ਬੰਦਾ ਯਾਰ ਕਿੱਥੇ ਕਰ ਦੂ, ਕੀ ਚੱਕਰ ਆ? ਨਹੀਂ ਬਈ, ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਬਾਕੀ ਚਲੋ ਕਾਨੂੰਨੀ ਕਾਰਵਾਈ ਆ ਨਾ, ਉਹਦਾ ਵੀ ਪੂਰਾ ਸਾਥ ਆ ਵੀ ਜੇ ਕਾਨੂੰਨ ਆਪਣੀ ਕਾਰਵਾਈ ਕਰਦਾ ਤਾਂ ਉਹ ਵੀ ਬਾਈ ਹੈ ਨਾ ਉਹਦੇ ਨਾਲ ਆਪਾਂ, ਪਰ ਨਾਲ ਆਪਾਂ ਜਸਵੀਰ ਬਾਈ ਦੇ ਵੀ ਆ ਵੀ ਜਸਵੀਰ ਬਾਈ ਆ ਜਿਹੜਾ ਇਹੋ ਜਿਹਾ ਕੰਮ ਬਿਲਕੁਲ ਨਹੀਂ ਬਾਈ ਕਰ ਸਕਦਾ। ਮੈਂ ਤਾਂ ਕਿੰਨੇ ਸਾਲ ਤੋਂ ਬਾਈ ਹੈ ਨਾ ਮਾਹਲਾ ਪਿੰਡ ਮਸ਼ੀਨ ਵੀ ਚਲਾਈ ਆ, ਤੁਹਾਡੇ ਸਾਹਮਣੇ ਫਸਲ ਵੀ ਵੱਢਣ ਜਾਂਦੇ ਰਹੇ ਆ, ਵੀ ਨਹੀਂ ਉਹ ਮੱਥੇ 'ਤੇ ਕਦੇ ਬਾਈ ਜਿੱਥੇ ਮਰਜ਼ੀ ਮਿਲ ਜਵੇ, ਉਹਨੇ ਬਾਈ ਨੇ ਜ਼ਰੂਰ ਨਾ ਇਹੀ ਗੱਲ ਕਹਿਣੀ ਆ, ਹੋਰ ਜੀ ਠੀਕ ਹੋ, ਬਸ ਇੰਨੀ ਗੱਲ ਕਹਿਣੀ ਆ ਹਨਾ। ਦੇਖੋ ਨਹੀਂ ਚਲੋ ਬਾਈ ਜੇ ਬਰੋ ਮਿਹਨਤ ਕਰੀ ਆ ਨਾ, ਕੋਠੀ ਪਾਈ ਆ, ਇਹ ਥੋੜ੍ਹੀ ਆ ਵੀ ਉਹਨੇ ਕੋਈ ਹੇਰਾ ਫੇਰੀ ਕਰਕੇ ਪਾਈ ਆ ਹਨਾ। ਦੇਖੋ ਕਿੰਨੇ ਸਾਲ ਹੋ ਗਏ ਉਹਨੂੰ, ਘੱਟੋ ਘੱਟ ਵੀ ਉਹਨੂੰ ਪੰਦਰਾਂ ਸਾਲ ਯੂਟਿਊਬ ਚਲਾਉਂਦੇ ਨੂੰ ਹੋ ਗਏ ਹਨਾ। ਯੂਟਿਊਬ ਤੋਂ ਬਾਈ ਪਹਿਲਾਂ ਚਲੋ ਹੁਣ ਤਾਂ ਚੈਨਲ ਬਹੁਤ ਹੋ ਗਏ, ਇਨਕਮ ਬਹੁਤ ਹੋ ਗਈ, ਵੀ ਘੱਟ ਗਈ ਇਨਕਮ। ਪਹਿਲਾਂ ਤਾਂ ਉਹ ਟਾਈਮਾਂ ਦੇ ਵਿੱਚ ਬਾਈ ਇਨਕਮ ਬਹੁਤ ਸੀ। ਇਹ ਚੀਜ਼ ਦੇਖੋ ਹਨਾ। ਬਾਕੀ ਖੇਤੀ ਵੀ ਨਾਲ ਆ, ਮੁੰਡਾ ਤੁਹਾਡੇ ਸਾਹਮਣੇ ਆ, ਮੁੰਡਾ ਵੀ ਪੂਰਾ ਹਨਾ ਮਿਹਨਤ ਕਰਦਾ, ਖੇਤੀਬਾੜੀ ਵਧੀਆ ਕਰਦੇ ਆ ਵਿਚਾਰੇ, ਚਾਰ ਕਿੱਲਿਆਂ ਦੇ ਵਿੱਚ ਫਸਲ ਵਧੀਆ ਹੁੰਦੀ ਆ, ਉਹ ਵੀ ਵੇਚਦੇ ਆ ਹਨਾ। ਫਿਰ ਬਾਕੀ ਤੇ ਛੋਟੀ ਜਿਹੀ ਫੈਮਿਲੀ ਆ, ਤਿੰਨ ਜਾਣੇ ਆ, ਉਹਦੇ ਵਿੱਚ ਵੀ ਹੈ ਨਾ ਬਾਈ ਕੋਈ ਐਡੀ ਯਾਰ ਜੇ ਕਿ ਕੋਈ ਹੈ ਨਾ ਤਰੱਕੀ ਕਰਦਾ ਤਾਂ ਅੱਜ ਕੱਲ੍ਹ ਪਤਾ ਨਹੀਂ ਕੀ ਸਿਸਟਮ ਆ ਵੀ ਉਹਨੂੰ ਬੰਦੇ ਨੂੰ ਬੰਦਾ ਹਨਾ ਦੱਬਦਾ ਜਾਂਦਾ ਵੀ ਯਾਰ ਪਤਾ ਨਹੀਂ ਕਾਹਤੇ ਇਹਨੇ ਐਡਾ ਉਹ ਕਰ ਲਿਆ ਹਨਾ। ਬਹੁਤ ਮਿਹਨਤ ਕਰੀ ਆ ਬਾਈ ਉਹਨੇ ਹਨਾ, ਤੁਹਾਡੇ ਸਾਹਮਣੇ ਪਹਿਲਾਂ ਨਾਰਵੇ ਦੇ ਵਿੱਚ ਵੀ ਵੀਰ ਰਹਿ ਕੇ ਆਇਆ ਜਸਵੀਰ ਬਾਈ ਆਪਣਾ, ਹੋਰ ਵੀ ਉਹਨੇ ਬਹੁਤ ਆਲੇ ਦੁਆਲੇ ਹਨਾ ਵੀ ਕੰਮ ਬਹੁਤ YouTube ਤੇ ਪੰਦਰਾਂ ਸਾਲ ਹੋ ਗਏ ਹਨਾ, ਸਾਨੂੰ ਹੁਣ ਦੋ ਢਾਈ ਸਾਲ ਹੋਏ ਬਈ ਹਲੇ ਚਲਾਉਂਦਿਆਂ ਨੂੰ। ਤੁਸੀਂ ਹਿਸਾਬ ਲਾ ਲਓ ਵੀ ਦੋ ਢਾਈ ਸਾਲ ਦੇ ਵਿੱਚ ਚਲੋ ਜਿੰਨੀ ਕੁ ਇਨਕਮ ਹੈਗੀ ਥੋੜ੍ਹੀ ਆ, ਪਰ ਉਹ ਇਨਕਮ ਵੀ ਸਾਨੂੰ ਹਨਾ ਕੁਛ ਨਾ ਕੁਛ ਅਸੀਂ ਬਣਾਇਆ ਹੀ ਆ, ਉਹਦਾ ਗਵਾਇਆ ਤਾਂ ਕੁਛ ਨਹੀਂ ਹੈਗਾ। ਬਾਕੀ ਆਏਂ ਆ ਵੀ ਹੁਣ ਜੇ ਅਸੀਂ ਬਾਹਰ ਜਾਂਦੇ ਆ ਨਾ, ਚਲੋ ਸਾਡੇ ਕੋਲ ਤਾਂ ਬਾਈ ਟਾਈਮ ਹੀ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ ਵੀ ਮਸ਼ੀਨ ਬਾਬੇ ਦੀ ਕਿਰਪਾ ਨਾਲ ਸੀਜ਼ਨ ਕਣਕ ਦਾ ਨਿਬੜਿਆ ਵਿੱਚ ਰਿਪੇਅਰ ਕਰਕੇ। ਜੇ ਬਾਈ ਉਹਨੂੰ ਸ਼ੁਰੂ ਤੋਂ ਹੀ ਨਾ ਟਰੈਵਲ ਦਾ ਮੰਨ ਲਓ ਘੁੰਮਣ ਫਿਰਨ ਦਾ ਸ਼ੌਕੀਨ ਆ ਸ਼ੁਰੂ ਤੋਂ ਨਾ ਆਪਣੇ, ਚਲੋ ਜੇ ਜਾ ਵੀ ਆਇਆ ਤਾਂ ਇਹ ਥੋੜ੍ਹੀ ਯਾਰ ਵੀ ਸਾਡੇ ਗੁਰੂ ਧਾਮ ਵੀ ਆ ਉੱਥੇ ਹੈ ਨਾ, ਨਨਕਾਣਾ ਸਾਹਿਬ ਗੁਰਦੁਆਰਾ ਸਾਡੇ, ਕਰਤਾਰਪੁਰ ਸਾਹਿਬ ਆ, ਲਾਹੌਰ ਗੁਰਦੁਆਰੇ ਸਾਹਿਬ ਆ ਸਾਡੇ ਵੀ, ਉਹਨਾਂ 'ਤੇ ਵੀ ਹੈ ਨਾ ਸਾਡਾ ਜਾਣਾ। ਚਲੋ ਜੇ ਜਾਏ ਉਹ ਕਿਹੜਾ ਇਕੱਲਾ ਹੀ ਗਿਆ ਬਾਈ, ਕਿੰਨੀ ਹੈ ਨਾ ਉਹ ਜਾਂਦੀ ਆ ਸੰਗਤ ਜਾਂਦੀ ਆ ਹਰੇਕ ਮੰਨ ਲਓ ਉਹਨੂੰ ਆਪਣੇ ਗੁਰਪੁਰਬ ਨੂੰ ਜਥਾ ਜਾਂਦਾ, ਉਹਦੇ ਵਿੱਚ ਪਤਾ ਨਹੀਂ ਕਿੰਨੇ ਬੰਦੇ ਜਾਂਦੇ ਆ ਨਾ ਯਾਰ, ਥੋੜ੍ਹੀ ਆ ਸੰਗਤ ਜਾਂਦੀ ਆ ਜਿਹੜੀ ਸਾਰੀ। ਚਲੋ ਬਾਕੀ ਮਾਂ ਆਪਾਂ ਜਸਵੀਰ ਬਾਈ ਦੇ ਨਾਲ ਆ ਹੈ ਨਾ, ਵੀ ਮਹਾਰਾਜ ਸੁੱਖ ਸ਼ਾਂਤੀ ਰੱਖੇ ਮੇਰੇ ਭਰਾ ਤੇ, ਕਿਰਪਾ ਬਣਾਈ ਰੱਖੇ ਇੱਕ ਨੇ ਗੁਰੂ ਰਾਮਦਾਸ ਜੀ ਹੈ ਨਾ ਮਹਾਰਾਜ ਜੀ। ਬਾਕੀ ਬਾਈ ਤੁਹਾਨੂੰ ਪਤਾ ਹੀ ਆ ਨਾ ਅੱਜ ਕੱਲ੍ਹ ਸਿਸਟਮ ਆ ਜਿਹੜਾ, ਚਲੋ ਕਾਨੂੰਨ ਆ ਆਪਣੀ ਜਗ੍ਹਾ ਸਹੀ ਆ ਨਾ, ਕਾਰਵਾਈ ਜੋ ਵੀ ਚੈਕਿੰਗ ਚੁਕਿੰਗ ਹੋ ਰਹੀ ਆ ਸਾਰਾ ਉਹਦਾ ਮੰਨ ਲਓ ਸਿਸਟਮ ਚੈੱਕ ਕਰ ਰਹੇ ਆ, ਉਹ ਵੀ ਚਲੋ ਕਾਨੂੰਨ ਵੀ ਆਪਣੀ ਜਗ੍ਹਾ ਸਹੀ ਆ, ਬਾਈ ਵੀ ਆਪਣੀ ਜਗ੍ਹਾ ਸਹੀ ਆ ਨਾ। ਬਾਕੀ ਆ ਮੀਡੀਆ ਦੀ ਗੱਲ ਯਾਰ ਬਹੁਤ ਵੀ ਉਹ ਆ ਨਾ, ਜਿਹੜੇ ਮੀਡੀਆ ਚੜਾਈ ਜਾਂਦਾ ਵੀ ਆਏਂ ਆ ਵੋ ਆ ਧਮਕਾ, ਉਹ ਝੂਠੀਆਂ ਖਬਰਾਂ ਲਾਉਣ ਵਾਲੇ ਅਫਵਾਹ ਯਾਰ ਜ਼ਿਆਦਾ ਉੱਡਦੀ ਆ। ਚਲੋ ਮਹਾਰਾਜ ਸੁੱਖ ਸ਼ਾਂਤੀ ਰੱਖੇ। ਭਰਤਾ ਰਾਜੂ ਨੇ ਤੀਜਾ ਟੈਂਕ।
ਲੋ ਜੀ, ਖੇਤ ਵੱਢਿਆ ਗਿਆ ਸਾਰਾ, ਟਰਾਲਾ ਵੀ ਲਗਭਗ ਭਰੇ ਗਿਆ, ਥੋੜ੍ਹਾ ਜਿਹਾ ਹੀ ਰਹਿ ਗਿਆ ਤਾਂ ਬਸ। ਬਾਕੀ ਉਹ ਮੱਕੀ ਥੋੜ੍ਹੀ ਜਿਹੀ ਨਰਮ ਆ, ਉਹ ਵੱਢਾਂਗੇ ਆਪਾਂ ਦੋ ਕੁ ਦਿਨ ਰੁਕ ਕੇ। ਬਾਕੀ ਹਰੇ ਨਾ ਨਰਮਾਈ ਓ ਆ ਮੱਕੀ 'ਚ ਤਾਂ ਸਾਰੇ, ਉਹ ਸਾਹਮਣੇ ਵਾਲੀ ਆ ਮਾੜੀ ਜਿਹੀ, ਉਹ ਅੱਧੀ ਪੱਕੀ ਹੋਈ ਆ, ਦਸ ਪੰਜ ਸੱਤ ਕੁ ਗੇੜੇ, ਬਾਕੀ ਉਹਦਾ ਵੀ ਥੋੜ੍ਹਾ ਜਿਹਾ ਇੱਦਾਂ ਹੀ ਆ ਹਲੇ। ਅਤੇ ਇੱਕ ਉਹ ਵੱਢਤਾ ਉੱਧਰ, ਟਰਾਲਾ ਲੋਡ ਕਰਤਾ ਆਪਾਂ, ਔਗਰ ਉਗਰ ਲਾ ਲਿਆ, ਹੁਣ ਜਾਂਦੇ ਹਾਂ ਉੱਧਰ। ਕਿੱਲਾ ਕੁ ਕਿਸੇ ਹੋਰ ਬਾਈ ਦਾ ਆਇਆ ਤਾਂ ਉਰੇ ਦੇਖਣ, ਕਹਿੰਦਾ ਵਧੀਆ ਵੱਢ ਹੁੰਦੀ ਆ, ਅਤੇ ਉਹ ਵੀ ਵਢਾਊਗਾ। ਹੁਣ ਕਰਦੇ ਹਾਂ ਜਾ ਕੇ ਤਿਆਰੀ, ਨਾਲੇ ਬਾਕੀ ਪੁੱਛਦੇ ਹਾਂ ਬਾਈ ਉਹਨਾਂ ਨੂੰ ਕਿਵੇਂ ਇਹਨਾਂ ਨੂੰ ਕੰਮ ਕਿਵੇਂ ਲੱਗਿਆ ਆਪਣਾ। ਇਹ ਏਰੀਏ 'ਚ ਵੀ ਬਈ ਨਵਾਂ ਹੀ ਚੱਲੇ ਹਾਂ ਆਪਾਂ ਹੁਣ। ਪਹਿਲਾਂ ਤੁਹਾਨੂੰ ਪਤਾ ਨਕੋਦਰ ਏਰੀਏ 'ਚ ਚੱਲਦੇ ਹੁੰਦੇ, ਸ਼ਾਹਕੋਟ। ਬਾਈ ਉਹਨਾਂ ਨੂੰ ਪੁੱਛਦੇ ਹਾਂ। ਹਾਂਜੀ, ਕਿੱਦਾਂ ਲੱਗਿਆ ਜੀ ਕੰਮ?
ਕੰਮ ਵਧੀਆ ਐ, ਟੌਪ ਦਾ।
ਕੰਮ ਬਹੁਤ ਟੌਪ ਦਾ,
ਬਹੁਤ ਵਧੀਆ, ਐਨ
ਹੋ ਗਈ ਤਸੱਲੀ?
ਐਨ ਪੂਰੀ,
ਦੇਖ ਲਾ।
ਓਕੇ ਆ।
ਕੋਈ ਵੀ ਦਾਣਾ ਨਹੀਂ ਮਗਰ, ਕੋਈ ਛੱਲੀ ਨਹੀਂ, ਐਨ ਓਕੇ ਆ, ਕੁਛ ਵੀ ਨਹੀਂ ਹੋਇਆ।
ਹਾਂ ਨਾ ਛੱਲੇ ਕਿੰਨੇ ਹੋਈਆਂ ਇਹ, ਮਤਲਬ ਕਿੰਨੀ ਕਿੰਨੀ ਜਗ੍ਹਾ ਵੱਢੀ ਗਈ
ਇੱਕ ਕਿੱਲਾ ਤਿੰਨ ਕਰਾਣਾ।
ਇਹ ਆਪਣਾ ਤੇ ਇੱਕ ਕਿੱਲਾ ਤਿੰਨ ਕਨਾਲਾਂ ਹੈ, ਉਹਦੇ ਵਿੱਚੋਂ ਦੋ ਤਿੰਨ ਥੈਲੇ ਹੋਏ ਬਸ, ਸਾਰੀ ਦੋ, ਸਾਰੇ ਚ ਦੋ ਥੈਲੇ ਬਸ, ਕੁਛ ਵੀ ਨਹੀਂ ਹੋਏ, ਉਹ ਵੀ ਦੋ ਵੀ ਅੱਧੇ ਅੱਧੇ।
ਸਾਰੇ ਚੋਂ? ਅੱਛਾ, ਨਾਲੇ ਲੋਕ ਡਰਾਈ ਜਾਂਦੇ, ਕਹਿੰਦੇ ਮੈਂ ਕਟਰ ਦਾ ਛੱਲੀ ਬਹੁਤ ਚੜਦਾ।
ਨਹੀਂ ਨਹੀਂ ਨਹੀਂ, ਕੋਈ
ਨਹੀਂ ਨਹੀਂ, ਜਮਾਂ
ਹਾਂ
ਕੋਈ ਥੱਲੇ ਨਹੀਂ।
ਐ ਸਹੀ, ਐਨ ਓਕੇ ਆ ਕੰਮ।
ਅੱਛਾ, ਬਾਪੂ ਨੂੰ ਲਾਇਆ ਜਿਹੜੇ, ਬਾਪੂ ਨੂੰ ਪੁੱਛ।
ਇਹਨੇ ਤਾਂ ਉਹੀ ਕਹੀ ਜਾਣਾ, ਇਹ ਤਾਂ ਆਪਣੀ ਸਪੋਰਟ ਕਰਦੇ
ਬਾਕੀ
ਬਿਲਕੁਲ ਓਕੇ, ਐਨ ਓਕੇ, ਕੋਈ ਛੱਲੀ ਨਹੀਂ।
ਆ। ਹੈਂ,
ਹਾਂ, ਸਾਰਿਆਂ ਚੋਂ ਬਸ ਦਸ ਕਿਲੋ ਛੱਲੀ ਚੁਗੀ ਆ ਬਸ।
ਐ ਸਹੀ ਆ, ਬੜਾਈ ਬਹੁਤ ਵਧੀਆ,
ਖਾਲੀ ਖਾਲੀ ਲੈ ਗਿਆ ਮਗਰ ਤਾਂ ਖਾਲੀ ਲੈ ਕੇ ਘੁੰਮੀ ਗਿਆ।
ਹਾਂ, ਮਗਰ ਘੁੰਮੀ ਗਏ ਆ, ਛੱਲਾ ਲੈ ਗਏ ਪਰ।
ਮਤਲਬ ਇਹਦੀ ਐਨ ਸਹੀ ਹੈ,
ਅੱਛਾ,
ਹਾਂ, ਪਰ ਛੱਲੀ ਕੋਈ ਨਹੀਂ ਸੀ
ਜਾਣੀ ਤਸੱਲੀ ਆ ਪੂਰੀ।
ਸਫਾਈ ਬਹੁਤ ਆ ਮਸ਼ੀਨ ਦੀ,
ਪੂਰੀ
ਹਾਂ
ਮਸ਼ੀਨ ਦੀ
ਤਸੱਲੀ ਆ।
ਗੁੱਲਾ ਗੱਲਾ ਤਾਂ ਨਹੀਂ ਆਇਆ ਬਾਈ ਦਾਣਿਆਂ 'ਚ?
ਸਫਾਈ ਬਹੁਤ ਆ।
ਨਾ, ਗੁੱਲਾ ਨਹੀਂ ਹੈਗਾ,
ਮਤਲਬ ਇਹਦੀ
ਹਾਂ,
ਗੁੱਲੇ 'ਚ ਦਾਣਾ ਨਹੀਂ,
ਨਾ ਦਾ ਗੁੱਲਾ ਜਮਾ ਹੀ ਨਹੀਂ ਆਇਆ, ਠੀਕ ਹੈ, ਸਫਾਈ ਬਹੁਤ ਆ, ਮਗਰ ਕੋਈ ਦਾਣਾ
ਪੂਰੀ ਸਫਾਈ।
ਗੁੱਲੇ ਦਾਣਾ ਨਹੀਂ,
ਨਹੀਂ, ਐ ਸਹੀ
ਓਕੇ ਆ ਰਿਪੋਰਟ
ਗੁੱਲੇ ਦਾਣਾ ਨਹੀਂ।
ਹੈ, ਨਾ ਗੁੱਲੇ ਦਾਣਾ, ਐਨ ਓਕੇ, ਐਨ
ਓਕੇ ਆ, ਖੁਸ਼ ਆ। ਦੇਖ ਲਾ ਇਹਦੇ ਪਿੱਛੇ ਤੇ ਗਾਲਾਂ ਨਾ ਕੱਢੀ ਜਾਇਓ।
ਨਾ ਨਾ, ਓਕੇ ਆ,
ਗਾਲਾਂ ਕਿੱਥੇ ਕੱਢੂਗਾ,
ਉਹ ਰਾਜੂ
ਓਕੇ ਆ, ਓਕੇ ਆ,
ਹਾਂ
ਹੈਂ
ਸਹੀ ਆ।
ਓਕੇ ਆ।
ਓਕੇ ਆ।
ਐ ਨਾ
ਹੁਣ ਉਹ ਕਰ ਵੱਢਣੀ ਆ ਫੇ,
ਤੂੰ ਮੈਂ ਤੂੰ ਦੇਖ ਲੈ ਬਾਈ, ਇੱਕ ਦੋ ਦਿਨ ਚ ਵੱਢ ਦਿੰਦੇ ਆਪਾਂ, ਦੋ ਤਿੰਨ ਦਿਨ ਚ।
ਮੈਂ ਲੱਗ ਰਹੇ ਨੇ ਦੋ ਤਿੰਨ ਦਿਨਾਂ ਬਾਰੇ, ਤਿੰਨ
ਉਹ ਤੂੰ ਦੇਖ ਲੈ,
ਰੁਕ ਜਾ ਹਜੇ,
ਦਿਨ।
ਠੀਕ ਨੀ?
ਹਾਂ, ਲੱਗਣ ਇਹਨੂੰ ਹਵਾ ਦੇ ਨਾ, ਕੱਢ ਲਾ ਚਾਰ ਪੰਜ
ਕੱਢ ਲਾ ਹਜੇ ਪੰਜ ਚਾਰ ਦਿਨ ਕੱਢ ਹੋਰ।
ਨਹੀਂ ਕੱਢ ਲਾ, ਕੋਈ ਨਹੀਂ, ਪੰਜ ਚਾਰ ਦਿਨ ਕੱਢ ਲਾ,
ਦਿਨ।
ਸੁੱਕੀ ਦਾ ਪਤਾ ਕਿਆ ਬਾਈ, ਨਾਲੇ ਤਾਂ ਰੇਟ ਜ਼ਿਆਦਾ ਮਿਲੂ, ਜੇ ਸੌ ਜ਼ਿਆਦਾ ਮਿਲ ਗਿਆ ਸੌ ਕੁਆਂਟਲ ਮਗਰ, ਹਾਂ ਦਸ ਹਜ਼ਾਰ ਦਾ ਫਰਕ ਪੈ ਜਾਂਦਾ।
ਨਾ ਨਾ ਨਾ, ਖੜਨ ਦੇ ਹਲੇ ਪੰਜ ਛੇ ਦਿਨ ਖੜਨ ਦੇ। ਹੂੰ ਹੂੰ
ਨਾ ਠੀਕ ਆ,
ਐ ਸਹੀ ਆ ਜੀ।
ਹੁਣ ਤੁਸੀਂ ਜੀਰੀ ਲਾਓ ਆਪਣੀ, ਇਹ ਚ ਲਾਓ, ਇਹ ਚ ਲਾਓ। ਜਿੱਦਣ ਤੁਹਾਡਾ ਮੰਨ ਲਾ ਲਾਸਟ ਮੰਨ ਲਾ ਤੁਹਾਡੇ ਕੋਲ ਜਗ੍ਹਾ ਨਾ ਰਹਿ ਗਈ ਵੀ ਹੁਣ ਜੀਰੀ, ਉਦਣ ਮੈਨੂੰ ਫੋਨ ਲਾ ਦੀ।
ਬਹੁਤ ਦਿਨ ਆਪਾਂ ਨੇ ਉਹ ਵੱਢ ਲੈਣੀ ਆ।
ਇਹਦੇ ਵਿੱਚ ਆਪਣੇ ਲਾਉਣਾ ਬੀਜ ਬਾਅਦ ਚ ਵਾਲੀ ਆ,
ਅੱਛਾ, ਲੇਟ ਵਾਲਾ ਲਾਉਣਾ ਬਾ ਫੇਰ ਤਾਂ ਕਾਹਲੀ ਨਾ ਕਰੋ ਤੁਸੀਂ।
ਥੋੜਾ ਲੇਟ ਵਾਲਾ ਲਾਉਣਾ।
ਨਾ, ਐ ਜੇ ਕਾਹਲੀ ਕਰਨੀ ਪੈਣੀ ਆ ਕੀਲੇ ਆ ਗੋਭੀ ਵਾਸਤੇ ਨਾ ਇਹ ਰੱਖਣਾ, ਉਹ ਬਾਅਦ ਚ ਲੇਟ ਆ।
ਜੇ ਤਾਂ ਇਕੱਠੇ ਹੀ ਚੱਕ ਦੇਣਾ।
ਗੋਭੀ ਨੂੰ, ਹਾਂ ਗੋਭੀ ਨੂੰ ਆਹ ਖੇਤ ਹੋ ਜਾਣਾ, ਉਹ ਹੋ ਜਾਣਾ, ਆਹ ਹੋ ਜਾਣੇ ਆ।
ਮੰਨ ਲਾ ਤੈਨੂੰ ਕਿੰਨੀ ਤਰੀਕ ਕੈ ਤਰੀਕ ਨੂੰ ਤੇਰੀ ਜੀਰੀ ਲੱਗਣੀ ਚਾਹੀਦੀ ਮੰਨ ਲਾ ਇਹ ਚ, ਗੋਭੀ ਵਾਲੇ ਚ?
ਗੋਭੀ ਵਾਲੇ ਤੇ ਆਪਾਂ ਨੇ ਇਹ ਤੇਰਾਂ ਬਾਰਾਂ ਤੇਰਾਂ ਤੋਂ ਬਾਅਦ ਬਸ ਤੇਰਾਂ ਨੂੰ।
ਨਹੀਂ, ਚੌਦਾਂ ਪੰਦਰਾਂ ਨੂੰ ਜੀਰੀ ਲੱਗਣੀ ਚਾਹੀਦੀ ਆ।
ਹਾਂ ਬਸ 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 ਬਸ।
ਬਾ ਫੇਰ ਆ ਜਾਣਾ ਇਹ ਲੋਟ ਤੇਰੇ, ਹੁਣ ਤਾਂ ਬਹੁਤ ਫਰਕ ਪੈ ਗਿਆ ਉਧਰ ਨਾਲੋਂ।
ਹਵਾ ਪੈਣ ਦੇ ਨਾਲੇ ਹੁਣ ਇੱਧਰੋਂ ਆਹ ਜਗ੍ਹਾ ਵਿਹਲੀ ਹੋ ਗਈ, ਇੱਧਰੋਂ ਜਗ੍ਹਾ ਵਿਹਲੀ ਹੋ ਗਈ,
ਅੱਜ ਅੱਠ ਹੋ ਗਈ, ਅੱਠ ਹੋ ਗਈ, ਚਾਰ ਪੰਜ ਦਿਨ ਪਏ ਆ,
ਨਾਲੇ ਆ ਖੇਤ ਖਾਲੀ ਹੋ ਗਏ, ਨਾਲੇ ਚਾਰੇ ਪਾਸੇ ਹਵਾ ਪੈਂਦੀ ਹੋਊਗੀ ਹੁਣ, ਹਨਾ।
ਹਵਾ ਪੈਂਦੀ ਹੋ ਗਈ ਐਨ।
ਚਾਰ ਪੰਜ ਦਿਨ ਪਏ ਆ।
ਨਾਲੇ ਹੁਣ ਨਾਲੇ ਤਾਂ ਕਿਹੜੀ ਹਵਾ ਕਹਿੰਦੇ ਉਹਨੇ ਪੱਛੋਂ ਮੁੜੀ ਹੋਈ ਆਉਣਾ ਨਾ।
ਪੱਛੋਂ ਹੁਣ ਮੁੜੀ ਆ ਭਾਵੇਂ ਸਵੇਰੇ ਪੁਰਾ ਤਾਂ
ਐ ਨਾ
ਹੈਂ ਬਾਈ ਨੇ ਫੋਕਣਾ ਸਾਡੇ ਹੁਣ।
ਸਵੇਰੇ ਪੁਰਾ ਤਾਂ
ਹਾਂ ਦੋ ਦਿਨ ਚੱਲੀ ਆ ਇਹ,
ਹੈਂ ਹਾਂ,
ਦੋ ਦਿਨ ਹੀ ਚੱਲੀ ਆ, ਦੋ ਦਿਨ ਚ ਚੱਲਾ ਚੱਲੀ ਮੁੜ ਗਈ।
ਦੋ ਦਿਨ।
ਇਹ ਕਿਹੜਾ ਬੀਜ ਤਾ ਬਾਈ ਇਹ?
ਤੇਰਾਂ ਅਠਾਹਠ।
ਤੇਰਾਂ ਅਠਾਹਠ, ਤੇਰਾਂ ਅਠਾਹਠ ਬੀਜ ਆ ਰਾਜੂ, ਇਹ ਵਧੀਆ ਹੈ ਨਾ।
ਤੇਰਾਂ ਸਾਲ
ਛੱਲੀ ਵੀ ਇਹਦੀ ਬਹੁਤ ਉੱਪਰ ਲੱਗੀ ਹੋਈ ਸੀ।
ਹਾਂ
ਉੱਪਰ ਦੀ ਰੰਗ ਰੰਗ
ਬਾਕੀ ਬੀ ਵੀ ਸੁਨੱਖਾ ਹੈ, ਰੰਗ ਰੂਪ ਦਾ ਵੀ ਸੁਨੱਖਾ ਹੈ।
ਹਾਂ, ਰੰਗ ਦੇਲਾ ਸੋਨੇ ਵਾਂਗੂ ਚਮਕਦੀ ਆ। ਤੇ ਕਿੰਨੇ ਦਿਨ ਦੀ ਹੋ ਗਈ ਅੱਜ ਇਹ?
ਰੰਗ ਕੁਆਲਿਟੀ ਹੈ।
ਅੱਜ ਇਹ
ਇਹ ਇੱਕ ਸੌ ਪੱਚੀ ਛੱਬੀ ਦਿਨ ਦੀ ਹੋ ਗਈ।
ਇੱਕ ਸੌ ਪੱਚੀ ਛੱਬੀ ਦਿਨ ਦੀ।
ਹਾਂ
ਇੱਕ ਦੂਈ ਆਉਂਦਾ ਸੱਤਰ ਚੁਹੱਤਰ ਬੀਜ ਆਉਂਦਾ ਇੱਕ, ਜੇ ਤੁਸੀਂ ਦੇਖਿਓ ਇਹਦੇ ਪਤਾ ਕਰਕੇ ਐਮਪੀ ਦੇ ਵਿੱਚ ਲੱਗਦਾ ਉਹ ਸੱਤਰ ਚੁਹੱਤਰ, ਉਹ ਸਾਰੇ ਬੀਜਾਂ ਨਾਲੋਂ ਪਹਿਲੇ ਆਉਂਦਾ, ਉਹ ਥੋੜੇ ਸੌ ਕੁ ਦਿਨ ਦੇ ਵਿੱਚ ਵੱਢਿਆ ਜਾਂਦਾ ਉਹ।
ਹਾਂ ਉਰੇ ਹੈਗਾ ਆਉਂਦਾ, ਉਹ ਹੈਗੇ ਨੇ ਉਰੇ ਹੁਣ, ਉਹ ਬਾਅਦ ਚ ਵਾਲੇ ਨੇ, ਉਹ
ਜਿਵੇਂ ਹੈਂ
ਉਹ ਬਾਅਦ
ਬਾਅਦ ਚ ਵਾਲੇ ਬੀਜ ਨੇ।
ਲੇਟ ਵਾਲੇ
ਇਹ ਸਿਆ- ਇਹ ਮੰਨ ਲਾ ਵੀ ਉਹਨੀ ਸਿਆਲ ਵਾਲੀ ਮੱਕੀ ਆ ਗਈ।
ਇਹ ਗੋਭੀ ਵੱਢ ਕੇ ਆਪਾਂ ਨੇ ਬੀਜੀ ਸੀ,
ਗੋਭੀ ਵਾਲੇ ਚ ਦੀ ਇਹ
ਹਾਂ
ਵਧੀਆ ਨਿਕਲਿਆ ਜੀ। ਤੇਰੇ ਹਿਸਾਬ ਨਾਲ ਕਿੰਨੀ ਕੁ ਹੋਊਗੀ?
ਪੂਰਾ ਨਿਕਾਲ ਹੈ।
ਉਹ ਸੌ ਦੇ ਉੱਤੇ।
ਵੱਧ ਹੈ, ਇੱਕ ਸੌ ਵੀਹ ਕੁਇੰਟਲ ਮਾਲ ਹੋਊਗਾ, ਇੱਕ ਸੌ ਵੀਹ।
ਹਾਂ, ਗਿੱਲੀ ਹੁੰਦੀ ਹੈ ਮੱਕੀ,
ਹਾਂ
ਵੱਧ ਹੋਊਗਾ।
ਇੱਕ ਸੌ ਤੀਹ ਕਣਕ ਜਾਣੀ ਇਹ ਚ ਇੱਕ ਸੌ ਚਾਲੀ ਪੈਂਦੀ ਆ।
ਇੱਕ ਸੌ ਚਾਲੀ ਉੱਪਰ ਤੱਕ ਫੁੱਲ।
ਬਰਾਬਰ
ਬਰਾਬਰ ਕੀ ਹੈ।
ਤੇ ਕਣਕ ਹੁੰਦੀ ਵੀ ਸੁੱਕੀ ਆ ਉਹਦਾ।
ਬਰਾਬਰ ਜਾਣੀ ਬੈੱਡ ਤੋਂ ਦੋ ਉਂਗਲ ਨਹੀਂ ਜਾਣੀ।
ਇਹਦਾ ਫਿਰ ਤੇਰਾ ਆਊਗਾ ਡੇਢ ਸੌ ਕੁਆਂਟਲ ਦੇ ਮੰਨ ਲਵੇ ਤਾਂ ਵੀ ਹੋਊ ਇਹ
ਹੈਗਾ
ਗਿੱਲੀ ਕਰਕੇ।
ਟਾਇਰ ਦੱਸਦੇ ਆ, ਟਾਇਰ ਦੱਸਦੇ ਆ,
ਹਾਂ ਹਾਂ, ਆਪਾਂ ਉਹਨਾਂ ਨਾਲ ਦੇਖੀ ਆ।
ਟਾਇਰ ਦਾ ਤੇ ਟਾਇਰ ਦਬੇ ਹੋਏ ਨੇ ਟਰਾਲੇ ਦੇ ਨਾਲੇ ਇੱਕ ਸੌ ਚਾਲੀ ਪਾਉਂਡ ਦਾ ਹਵਾ ਚ ਟਾਇਰਾਂ ਚ ਇੱਕ ਸੌ ਚਾਲੀ ਚਾਲੀ ਔਰ
ਹਾਂ, ਇਹ ਉਹ ਵੀ ਟਾਇਰ ਦੱਬ ਲਏ ਵੇ ਇਹਦਾ।
ਟਾਇਰ ਦੱਬੇ ਹੋਏ ਆ।
ਅੰਦਰ ਆ ਅੰਦਰ ਟਾਇਰ ਦਬੇ ਹੋਏ ਨੇ ਯਾਰ
ਹਾਂ,
ਡੇਢ ਸੌ ਕੁਆਂਟਲ ਹੈਗੀ ਆ।
ਹੈਗੀ ਆ। ਚੱਲ ਠੀਕ ਆ ਬਾਈ,
ਨਹੀਂ, ਬਹੁਤ ਵਧੀਆ।
ਚੰਗਾ ਜੀ।
ਸ਼ੁਕਰੀਆ ਤੁਹਾਡਾ ਬਹੁਤ ਬਹੁਤ ਸਾਡੀ ਫਿਲਮ ਲਾਉਣ ਵਾਸਤੇ।
ਬਹੁਤ ਵਧੀਆ, ਸਫਾਈ ਬਹੁਤ ਹੈ, ਸਹੀ ਹੈ ਨਾ, ਓਕੇ ਆ ਕੰਮ।
ਉਹ ਦਾਣੇ ਦਿਖਾ ਰਾਜੂ ਮਾੜੇ ਦਾਣੇ ਦਿਖਾਈ। ਜਿਹੜੇ ਹਿਸਾਬ ਨਾਲ ਗਿੱਲੀ ਦੀ ਹਰਾ ਡਾਂਡਾ ਦਾ ਦਾਣੇ ਦਿਖਾ ਰਾਜੂ
ਹਾਂ,
ਲੈ ਮਨੋਜ।
ਮਾੜੇ ਵੀਡੀਓ ਚ ਵੀ ਟੁੱਟੇ ਕਿਵੇਂ। ਕਈ ਬੰਦੇ ਯਾਰ ਕਹੀ ਜਾਂਦੇ ਦਾਣੇ ਬਾਈ ਗਿੱਲੀ ਦੇ ਤੋੜ ਦੋ। ਇਹ ਨੀ ਪਤਾ ਵੀ ਰੱਤੋਂ ਵਾਲਾ ਨਿੰਦਰ ਵੜਦਾ, ਉਹ ਨੀ ਟੁੱਟਦੇ।
ਹਾਂ, ਇਹ ਤਾਂ ਹੈ ਜੀ, ਮੱਕੀ 'ਚ ਕੱਖ ਜਮਾ ਹੀ ਨਹੀਂ ਹੈ।
ਸਫਾਈ ਆਪ ਮਾਰੀ ਹੋਈ ਆ।
ਕੱਲ ਜਿਹੜੀ ਵੱਢੀ ਆ ਮੈਂ ਉੱਥੇ ਅੱਧਾ ਕੁ ਕਿੱਲਾ,
ਹਾਂ,
ਇਹ ਤਾਂ ਦੋ ਗੱਪੇ
ਉਹਦਾ ਘਾਹ ਨੇ ਲੈ ਲਿਆ ਮੈਨੂੰ।
ਅਜੇ ਪੱਟ ਵੀ ਬਣਾ ਲਈ ਵੀਡੀਓ ਮੇਰੀ।
ਕੋਈ ਗੱਲ ਨਹੀਂ, ਹੁਣ ਕੰਮ ਦੇ ਟਾਈਮ ਆ, ਕੰਮ ਦੇ ਟਾਈਮ 'ਚ ਤਾਂ
ਉਧਰ ਆ, ਉਧਰ ਆ। ਹਾਂ, ਉਧਰ ਆ। ਹੋਰ ਬਣਾਈ ਲਾਈ ਤਾਂ ਨਹੀਂ
ਚੱਲਦੀ ਆ, ਕੋਈ ਚੱਕਰ ਨਹੀਂ।
ਦੇਖ, ਠੀਕ ਆ।
ਦਾਣੇ ਠੀਕ ਆ ਨਾ, ਵਧੀਆ।
ਦਾਣਾ ਐਨ ਓਕੇ ਆ।
ਹਾਂ, ਆ ਜਿਵੇਂ ਜਿਵੇਂ ਧੁੱਪ ਫਿਰੀ ਜਾਂਦੀ ਆ, ਹੋਰ ਹੋਈ ਜਾਂਦਾ।
ਹਾਂ, ਦਾਣਾ ਸਾਫ ਹੋਈ ਜਾਂਦਾ।
ਹਾਂ, ਦਾਣੇ ਦੀ ਚਮਕ ਬਹੁਤ ਵਧੀਆ।
ਬੀ ਬਹੁਤ ਰੱਖਿਆ ਇਹ।
ਹਾਂ,
ਅਸੀਂ ਅਠਾਰਾਂ ਨੜਿਨਵੇਂ ਬੀ ਲਿਆ ਕੇ, ਹਾਂ,
ਕੱਲ ਜਿਹੜਾ ਕੱਲ ਅਸੀਂ ਵੱਢਿਆ, ਉਹਦਾ ਉਹਨਾਂ ਦੇ ਵਿਚਾਰੇ ਬੂਟੀ ਨਾਲੇ ਹਰਾ ਹੋ ਗਿਆ ਸਾਰਾ।
ਇਹ ਅਸੀਂ ਅਠਾਰਾਂ ਨੜਿਨਵੇਂ ਮੋੜ ਕੇ ਵੀ ਤੇਰਾਂ ਅਠਾਹਠ ਲਿਆਂਦਾ।
ਅੱਛਾ ਜੀ, ਠੀਕ ਹੈ ਜੀ।
ਪਹਿਲਾਂ ਅਸੀਂ ਅਠਾਰਾਂ ਨੜਿਨਵੇਂ ਲਿਆਏ ਤੇ ਲੋਕਾਂ ਨੂੰ ਬੀ ਨਹੀਂ ਮਿਲਿਆ, ਆਪਾਂ ਨੂੰ ਅਠਾਰਾਂ ਨੜਿਨਵੇਂ ਵੀ ਮਿਲ ਗਿਆ ਤਾਂ ਉਹ ਆਪਾਂ ਨੇ ਮੋੜ ਕੇ, ਬੰਦਾ ਕਹਿੰਦਾ ਵੀ ਆਹ ਵਰਤ ਕੇ ਦੇਖ ਤੂੰ।
ਅੱਛਾ ਜੀ,
ਫਿਰ ਇਸ
ਠੀਕ ਹੈ ਜੀ,
ਫਿਰ ਅਸੀਂ ਪਿਛਲੇ ਸਾਲ ਲਾਇਆ ਤਾਂ ਥੋੜਾ ਜਿਹਾ ਇਹਦੇ ਵਿੱਚ, ਪਿਛਲੇ ਸਾਲ ਵੀ ਝਾੜ ਪੂਰਾ ਤਾ।
ਸਾਲ ਆਇਆ ਤਾਂ ਸੀ ਜਾਣੀ ਬੇਸਾਲ ਨੂੰ ਲੱਗਿਆ ਇਹ, ਫਿਰ ਅਸੀਂ ਸਾਰੀ ਇਹੀ
ਵਧੀਆ ਬੀਜ ਆ।
ਇਹ ਜਾਣ ਕੇ ਬੰਦੇ ਨੇ ਬੀਜ ਆਪਾਂ ਨੂੰ ਪਹਿਲਾਂ ਹੀ ਦੇਤਾ ਰੀਜਨਲ ਦਾ, ਬਾਅਦ ਚ ਡੁਪਲੀਕੇਟ ਬਥੇਰਾ ਵਿਕਿਆ।
ਅੱਛਾ ਜੀ, ਤੇ ਬੀਜ ਹੁਣ ਤੁਸੀਂ ਇਹਦੇ ਵਿੱਚੋਂ ਹੀ ਰਖਵਾਉਂਦੇ ਆ ਜਾਂ?
ਹਾਂ ਜੀ। ਨਹੀਂ ਨਹੀਂ, ਬੀਜ ਆਪਾਂ ਸਪੈਸ਼ਲ ਹੀ ਆਊਗਾ।
ਅੱਛਾ ਜੀ, ਉਹਨਾਂ ਕੋਲੋਂ ਹੀ ਫੇਰ।
ਇਹਨਾਂ ਕੋਲੋਂ ਫੇਰ ਆਊਗਾ ਆਪਣਾ।
ਠੀਕ ਹੈ,
ਆਪਣਾ ਜੀਰੀ ਦਾ ਵੀ ਬੀਜ ਉਹਦੇ ਕੋਲੇ ਆਉਂਦਾ ਸਪੈਸ਼ਲ, ਆਪਾਂ ਨੂੰ ਪਹਿਲਾਂ ਹੀ ਪੈਕ ਕਰਕੇ ਹੋ ਜਾਂਦਾ, ਇਹ ਆ ਜਾਂਦਾ।
ਹੂੰ, ਬਸ ਠੀਕ ਹੈ ਜੀ।
ਠੀਕ ਹੈ, ਪਹਿਲਾਂ ਹੀ ਐਡਵਾਂਸ।
ਪਹਿਲਾਂ ਹੀ ਤੁਸੀਂ ਮਤਲਬ ਆਪਣਾ ਉਹ ਕਰ ਦੇਣਾ। ਹਾਂ,
ਇਹ ਲੋਕਾਂ ਨੂੰ ਬੀਜ ਦਾ ਮਿਲਿਆ, ਸਾਡੇ ਘਰਾਂ ਬੀਜ ਪਿਆ ਤਾਂ ਹੈ।
ਬਸ ਠੀਕ।
ਇਹ ਬੀਜ ਆਪਣੇ ਕੋਲ ਜਿਹੜਾ ਮੁੰਡਾ ਯਾਰ ਦੋਸਤ ਆ, ਡੀਲਰ ਹੈ, ਉਹ ਆਪਾਂ ਨੂੰ ਦਿੰਦਾ
ਜਿਵੇਂ ਜਿੱਥੋਂ ਖਰੀਦਦੇ ਆ, ਇਹ ਪੱਕਾ ਹੀ ਖਰੀਦਦੇ ਇੱਕ ਜਗ੍ਹਾ ਤੋਂ, ਫਿਰ ਉਹ ਪਹਿਲਾਂ ਹੀ ਇਹਨਾਂ ਨੂੰ ਦੇ ਦਿੰਦੇ ਆ।
ਪੱਕਾ। ਉਹ ਆਪਾਂ ਨੂੰ ਪਹਿਲਾਂ ਹੀ ਉਹ ਕਰ ਦਿੰਦਾ, ਪਹਿਲਾਂ ਹੀ ਦੇ ਦਿੰਦਾ
ਹਾਂ, ਚਲੋ ਠੀਕ ਆ ਜੀ, ਫਿਰ ਮਿਲਦੇ ਆ, ਫਿਰ ਆਵਾਂਗੇ ਆ ਵੱਢਣ।
ਨਾ। ਬਹੁਤ ਵਧੀਆ, ਓਕੇ, ਫੇਰ ਮਿਲਦੇ ਭਾਈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਧੰਨਵਾਦ, ਬਹੁਤ ਵਧੀਆ।
ਠੀਕ ਹੈ ਜੀ।
ਜਾਣੀ ਕਿ ਐਂ ਸਫਾਈ ਨਾਲ ਵੱਢੀ ਆ ਬਹੁਤ ਐਨ ਵਧੀਆ, ਜਾਣੀ ਰੂਹ ਖੁਸ਼ ਹੋ ਗਈ।
ਹਾਂ ਜੀ,
ਇੰਨੀ ਸਫਾਈ ਆ ਤੇ ਇੰਨੀ ਜਿਹੜੀ ਵਢਾਈ ਦਾ ਟਕਾਰੇ ਨਾਲ ਵੱਢੀ ਆ, ਉਹਦਾ ਬਹੁਤ ਫਰਕ
ਠੀਕ। ਹਾਂ, ਆਪਣਾ ਪਤਾ ਕੀ ਹੈ ਜੀ, ਆਪਾਂ ਕਿੱਲੇ ਵਾਲੇ ਦਾ ਵੀ ਇੱਕਣਾ ਹੀ ਆ, ਦਸ ਕਿੱਲੇ ਵਾਲੇ ਦਾ ਵੀ ਇੱਕਣਾ ਆ, ਐ ਨਹੀਂ ਹੈਗਾ ਵੀ ਉਹਦਾ ਕਾਹਲੀ ਚ ਵੱਢ ਦਈਏ।
ਹੈ। ਸਹੀ ਹੈ, ਕਾਹਲੀ ਜਮਾ ਹੀ ਨਹੀਂ, ਐਨ ਪਿਆਰ ਐ ਪਿਆਰ ਨਾਲ ਮੱਕੀ ਵੱਢੀ ਆਈ ਹੈ ਜੀ, ਐ ਬਹੁਤ ਵਧੀਆ।
ਹਾਂ, ਤੁਸੀਂ ਦੇਖਿਆ ਹੀ ਆ ਕਿਵੇਂ ਟਿਕਾ ਕੇ ਵੱਢਦੇ ਆਪਾਂ। ਮੈਂ ਕਿਹਾ ਟਿਕਾ ਕੇ ਵੱਢਦੇ ਆਪਾਂ ਐਨ।
ਇੱਕਣ ਦਾ ਕੋਈ ਟਿਕਾ ਕੇ ਵੱਢਦਾ ਹੀ ਨਹੀਂ
ਹਾਂ, ਮੱਕੀ ਤਾਂ ਹਰੀਓ ਵੜਤੀ ਨਾ ਦੀ ਆਪਾਂ ਨੇ,
ਹਾਂ,
ਹੈ।
ਹਰੀਓ ਵੜਤੀ ਨਾ ਦੀ।
ਨਾ ਮੈਂ ਨੋਕਿਆ ਮੈਂ ਨੋਕਿਆ ਐਨ ਪੂਰਾ।
ਹਾਂ, ਦਾਣਾ ਸਾਫ ਹੈ ਪੂਰਾ, ਦਿਖਾਈ ਬਾਈ ਇਹਦਾ।
ਦਾਣਾ ਓਕੇ।
ਦਿਖਾ ਤਾ ਜੀ।
ਪਤਾ ਕਿਆ, ਇਹ ਮੱਕੀ ਦੇ ਵਿੱਚ ਹੈਗੀ ਬਾਈ ਸੈਟਿੰਗ ਸਭ ਤੋਂ ਜ਼ਿਆਦਾ ਜ਼ਰੂਰੀ ਸੈਟਿੰਗ।
ਉਹ ਠੀਕ ਹੈ ਜੀ, ਐ ਸਹੀ ਹੈ।
ਹਾਂ, ਆਹ ਤਾਂ ਜਮੀ ਓਕੇ ਯਾਰ।
ਦਾਣਾ ਵੀ ਦੇਖ ਤੂੰ, ਦਾਣਾ ਬੜਾ ਹੈ। ਇਹ ਦਾਣਾ ਕਿੱਥੇ ਚੱਲਣਾ ਦਾ ਝਾੜਨੇ ਤੇਰੇ।
ਹਾਂ, ਦਾਣਾ ਇਹ ਨਰਮਾਈ ਕਰਕੇ ਹੀ ਹੈ ਨਾ ਬਾਈ ਤੇਰਾ ਜਿਹੜਾ ਤੁਸੀਂ ਮਿਹਨਤ ਕਰੀ ਨਾ, ਟਾਂਡੇ 'ਚ ਪਾਣੀ ਉੱਪਰ ਤੱਕ ਚੜਾਇਆ ਤੁਸੀਂ, ਇਹ ਸਾਲੀ ਸੁੱਕਣ 'ਚ ਨਹੀਂ ਆਉਂਦੀ।
ਚੜਾਇਆ ਹੈ ਪੂਰਾ।
ਅੱਜ ਤੇ ਹਫਤਾ ਪਹਿਲਾਂ ਵੀ ਇਹੋ ਜੀ ਮੱਕੀ, ਦਸ ਦਿਨ ਪਹਿਲਾਂ ਵੀ, ਅੱਜ ਵੀ ਇਹੋ ਜੀ ਹੋਇਆ। ਮੈਂ ਕਹਿੰਦਾ ਜਦੋਂ ਫੇਰ ਵੱਢਣ ਵਾਲਾ ਫੇਰ ਵੀ ਇਹੋ ਜੀ ਹੋ।
ਵਜਨ ਪੂਰਾ ਪੂਰਾ
ਹੈ
ਵਜਨ ਪੂਰਾ।
ਵਜਨ ਹੈ, ਪੂਰਾ ਵਜਨ ਹੈ।
ਹੈ ਹੂੰ, ਵਜਨ ਪੂਰਾ ਹੈ।
ਆਪਾਂ ਨੇ ਇੱਕ ਨੇ ਦੇਖਦਾ ਫਾਰਸੀ ਕੰਡਾ ਕਰਾ ਕੇ, ਫਾਰਸੀ ਕੰਡਾ ਕਰਾ ਕੇ ਆਪਾਂ ਨੇ ਚੜਾ ਦਿੰਦੇ।
ਬੋਥੀ ਚੱਲ ਜਾਂਦੀ, ਤੈਨੂੰ ਦੱਸਤਾ।
ਕਿੱਥੇ?
ਦੇਖਣਾ ਸਾਰਾ ਸੁੱਕਾ ਹੀ।
ਰਾਜਪੁਰੇ।
ਕਿੱਥੇ ਲੋਟ ਹੈ? ਕਿੱਥੇ ਕਹਿੰਦਾ?
ਚਲੋ ਠੀਕ ਆ ਜੀ, ਮਿਲਦੇ ਆ ਫਿਰ।
ਆਹੋ, ਸੁੱਕਾ ਹੀ ਆ। ਮਾਛੂ ਵਾਲਾ ਪਤਾ ਕਰ ਲੈ, ਮਾਛੂ ਵਾਲੇ ਵਿਕਦੀ ਆ ਮੱਕੀ ਤਾਂ ਵਧੀਆ।
ਬਾਕੀ ਚੱਲੀਏ ਹੁਣ ਉੱਧਰ।
ਇੱਥੇ ਖਮਾਣੋ ਵੀ ਲੈਂਦਾ ਕਹਿੰਦੇ।
ਨਹੀਂ ਨਹੀਂ, ਕਮਾਣੋ।
ਢੋਲੇ ਵੱਢਣ ਤੋਂ ਬਾਅਦ ਪਹੁੰਚ ਗਏ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਦੇ ਏਰੀਏ 'ਚ ਪਿੰਡ ਮੁੰਡੀਆਂ। ਹਾਂ ਛੋਟੂ, ਕਿਵੇਂ ਆ?
ਵਧੀਆ।
ਓਕੇ ਆ?
ਓਕੇ।
ਹਾਂ, ਨਿਗਾਹ ਨੁਗਾ ਰੱਖਿਆ ਕਰ ਪਿੱਛੇ ਪਤੰਦਰਾ।
ਹਾਂਜੀ। ਨਿਗਾਹ ਤਾਂ ਰੱਖਦੇ ਹਾਂ, ਠੀਕ ਚਲਦੀ ਜਮਾ ਓਕੇ, ਮਸ਼ੀਨ ਚਲਦੀ ਆਪਣੀ।
ਹਾਂ ਹਾਂ, ਓਕੇ ਆ, ਓਕੇ ਆ।
ਹਾਂਜੀ। ਹਾਂਜੀ ਹਾਂਜੀ।
ਜਾ, ਤੈਨੂੰ ਆਵਾਜ਼ਾਂ ਮਾਰਦਾ ਰਾਜੂ। ਇਹਦਾ ਮੱਕੀ ਬਾਈ ਜਮਾਂ ਹੀ ਸੁੱਕੀ ਆ। ਜਿਹੜਾ ਤੁਸੀਂ ਹਿਸਾਬ ਲਓ, ਅੱਜ ਤੇ ਦਸ ਦਿਨ ਪਹਿਲਾਂ ਮੱਕੀ ਦੇਖ ਕੇ ਗਿਆ ਤਾਂ ਇਹ, ਹੁਣ ਹਿਸਾਬ ਲਾ ਲਓ ਵੀ ਇਹਦੀ ਇੱਕ ਵੀ ਛੱਲੀ ਨਹੀਂ ਲਟਕ ਉਹ ਖੜੀ। ਦੂਏ ਲੋਟ ਹੈਗੇ ਅੱਠ ਨੌ ਕਿੱਲੇ ਆ ਇੱਕਣੇ, ਵੀ ਜਮਾਂ ਹੀ ਮੱਕੀ ਸੁੱਕੀ ਪਈ ਆ, ਛੱਲੀ ਰੇਕ ਛੱਲੀ ਐ ਲਟਕੀ ਪਈ ਆ। ਇਹਦੇ ਨਾਲੇ ਦਾ ਮਾਲ ਵੀ ਹੈ ਨਾ ਬਾਈ ਸਾਫ਼ ਨਿਕਲੂਗਾ। ਅੱਜ ਦੇਖਿਓ ਕੁਆਲਿਟੀ ਮਾਲ ਦੀ, ਜੇ ਨਾਮ ਹੈ ਨਾ ਬਾਈ ਦੀ ਮੱਕੀ ਦੀ ਦੋ ਹਜ਼ਾਰ ਰੁਪਏ ਲੱਗੀ ਵੀ ਖੜਾਉਣੇ ਦਾ ਫਸਲ ਆ ਨਾ, ਫਾਇਦਾ ਦੇਖੋ ਐ ਜਮੀ ਖੜੀ ਖੜਾ ਪਿਆ ਐ ਸਾਰੇ ਖੇਤ ਵੀ ਨਜ਼ਾਰਾ ਬੰਨਿਆ ਪਿਆ। ਬਾਕੀ ਇਹਨੂੰ ਰਾਣੀ ਨੂੰ ਪ੍ਰੈਸ਼ਰ ਆ ਉਹਨਾਂ ਫਿੱਟ ਕਰਤੇ ਕੱਲ, ਦੇਖੀ ਜਾਊ। ਮੈਂ ਕਿਹਾ ਬਹੁਤ ਨਾ ਵੀ ਪਿਛਲੇ ਸਾਲ ਜਿਹੜੇ ਵੀਰਾਂ ਨੇ ਇੰਜਣ ਨੂੰ ਹੌਰਨ ਲਾਏ ਤੇ ਆ ਇੰਜਣ ਨੂੰ ਹਵਾ ਟੈਂਕੀ ਕੱਢੀ ਦੀ ਹਵਾ ਵੀ ਦਿੱਕਤ ਆਈ ਤੀ ਜਿਹੜੀ ਹਵਾ। ਰਾਜੂ ਨੇ ਕਿਹਾ ਵੀ ਬਸ ਟਰੈ ਬਾਈ ਦੂਆ ਹੌਰਨ ਲਾਇਆ ਹੋਇਆ ਨਾ, ਉਹ ਵੱਜਦਾ ਹੀ ਨਹੀਂ, ਉਹ ਸੁਣਦਾ ਹੀ ਨਹੀਂ ਆ। ਟਰਾਲੀ ਵਾਲੇ ਨੂੰ ਕੀ ਕਰੀਏ, ਸਾਨੂੰ ਨਹੀਂ ਸੁਣਦਾ ਟਰਾਲੀ, ਜੇ ਟਰੈਕਟਰ ਸਟਾਰਟ ਹੋਏ ਤਾਂ ਕੀ ਸੁਣਨਾ। ਫਿਰ ਮੈਂ ਕਿਹਾ ਵੀ ਨਹੀਂ ਯਾਰ, ਪ੍ਰੈਸ਼ਰ ਹੌਰਨ ਲਾ, ਦੇਖੀ ਜਾਊ ਜੋ ਕਿਸਮਤ ਚ। ਬਹੁਤ ਟੇਪ ਟੂਬ ਜੀ ਲਾ ਕੇ ਆ ਨਾ ਵੀ ਹਵਾ ਮੜੀ ਜੀ ਵੀ ਕਿਤੇ ਲੀਕ ਨਹੀਂ ਛੱਡੀ ਹੈਗੀ, ਐਨ ਧੰਨ ਧੰਨ ਕਰਾਤੀ ਪੂਰੀ। ਟੇਪ ਦਾ ਰੋਲ ਜਿਹਾ ਹੀ ਲਾਤਾ ਕੱਲ ਪੂਰਾ। ਪਾਈਪਾਂ ਜਾਣੀ ਜਿਹੜਾ ਵੀ ਜੁਆਇੰਟ ਲਾਇਆ ਹੌਰਨ ਦੇ ਵੀ ਸਾਰੇ ਖੋਲ ਖੋਲ ਕੇ ਟੇਪਾਂ ਲਾ ਲਾ ਕੇ ਫਿੱਟ ਕਰਤੇ, ਵੀ ਨਜ਼ਾਰਾ ਬਣਤਾ। ਬਾਕੀ ਪਹੁੰਚੇ ਹੋਏ ਅੱਜ ਡਹਿਰ ਮੁੰਡੀਆਂ। ਇਹ ਮੱਕੀ ਸਾਰੀ ਉਹ ਜਿਹੜੀ ਹੈ ਨਾ ਆਪਾਂ ਹੀ ਵੱਢਣੀ ਇਹ ਅੱਠ ਨੌ ਕਿੱਲੇ ਆ ਗੇੜਾ। ਮੱਕੀ ਜਮਾਂ ਹੀ ਸੁੱਕੀ ਆ। ਬਾਕੀ ਰਿਪੋਰਟ ਐਨ ਜਿਹੜੀ ਓਕੇ ਆਪਣੀ ਛੱਲੀ ਦੀ, ਗੁੱਲੇ ਦੀ ਹੈ ਨਾ, ਦਾਣੇ ਦੀ ਵੀ ਅਗਲੇ ਦੀ ਐਨ ਧੰਨ ਧੰਨ ਕਰਾ ਦਿੰਦੇ ਆ ਬਾਈ ਆਪਾਂ। ਆਪਣਾ ਸਿਸਟਮ ਆ ਜਿਹੜਾ ਨਾ, ਤੁਹਾਨੂੰ ਪਤਾ ਹੀ ਆ ਬਾਈ, ਨਵਾਂ ਕੰਮ ਆਈ ਜੀ ਇਹਦੇ ਵਿੱਚ ਨਾ, ਨਵੀਂ ਮਸ਼ੀਨ ਆ ਵੀ ਆਪਾਂ ਕਿਹੜਾ ਬਹੁਤੀ ਦੇਰ ਦੇ ਕੰਮ ਕਰਦੇ ਆ ਨਾ। ਚਲੋ ਪਹਿਲਾਂ ਆਪਾਂ ਚਲਾਉਂਦੇ ਹੀ ਤੇ ਆਪਣਾ ਕੰਮ ਆ ਜਿਹੜਾ ਹੁਣ ਆਪਾਂ ਥੋੜੇ ਟਾਈਮ ਤੋਂ ਤੋਰਿਆ ਵੀ ਜੇ।
ਖੇਤ ਵਾਲੇ ਦੀ ਧੰਨ ਧੰਨ ਨਾ ਕਰਾਈ, ਤਸੱਲੀ ਨਾ ਕਰਾਈ, ਫੇਰ ਕੋਈ ਫਾਇਦਾ ਨਹੀਂ ਹੈਗਾ ਕੰਮ ਕਰੇ ਦਾ ਹਨਾ। ਉਹਦੇ ਕਰਕੇ ਫੈਨ ਤਸੱਲੀ ਕਰਾਉਣੀ ਪੈਂਦੀ ਆ ਪੂਰੀ। ਬਾਕੀ ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ ਹਨਾ, ਜਿਹੜੇ ਮੇਰੇ ਵੀਰ ਇੰਨਾ ਪਿਆਰ ਦਿੰਦੇ ਆ ਵੀਡੀਓ ਨੂੰ ਜਾਂ ਸਾਥ ਦਿੰਦੇ ਆ ਹਨਾ। ਕਈ ਵੀਰੇ ਕਹਿੰਦੇ ਵੀਰੇ ਕੋਈ ਚੱਕਰ ਨਹੀਂ ਹੈਗਾ, ਬਹੁਤ ਦੂਰੋਂ ਦੂਰੋਂ ਫੋਨ ਆਏ, ਕਹਿੰਦੇ ਬਾਈ ਯਾਰ ਜੇ ਜੇ ਕੰਮ ਥੋੜਾ ਲੱਗਿਆ ਨਾ ਤੇਰੇ ਏਰੀਏ ਦੇ ਵਿੱਚ ਤਾਂ ਮਰਜ਼ੀ ਯਾਰ ਮਰਜ਼ੀ ਆਵਾਜ਼ ਮਾਰਦੀ, ਆ ਜਾਣਾ ਤੇਰੇ ਵਾਸਤੇ, ਕੰਮ ਤੇਰੇ ਵਾਸਤੇ ਦਵਾਂਗੇ ਤੈਨੂੰ, ਮਸ਼ੀਨਾਂ ਵਾਲੇ ਬੰਦੇ ਬਾਈ ਹਨਾ। ਬਹੁਤ ਧੰਨਵਾਦ ਬਾਈ ਉਹਨਾਂ ਦਾ ਵੀ ਜਿਹੜੇ ਮੇਰੇ ਵੀਰ ਭਰਾ ਇੱਕ ਨਾਲ ਸਾਥ ਦਿੰਦੇ ਆ ਨਾ ਮੇਰਾ। ਬਾਕੀ ਇੱਧਰ ਨੂੰ ਬਾਈ ਆਏ ਆ, ਜ਼ਮੀਨ ਆਉਂਦੀ ਆ ਸਾਡੇ ਨਾਲ, ਜਿਹੜੀ ਸਾਡੇ ਵਾਲੀ ਏਰੀਆ ਵਾਲੀ ਜ਼ਮੀਨ ਆ ਨਾ ਥੋੜੀ ਜਿਹੀ ਤਕੜੀ ਆ, ਇੱਧਰ ਨਹੀਂ ਥੋੜਾ ਜਿਹਾ ਲੱਗਦੀ ਤਾਂ ਸੇਮ ਹੀ ਆ ਦੇਖਣ ਨੂੰ, ਪਰ ਹੁਣ ਪਤਾ ਲੱਗੂ ਖੇਤ ਵਾਲਿਆਂ ਤੋਂ ਵੀ ਕੀ ਨਿਕਲਦਾ ਉਰੇ ਝਾੜ ਝੂੜ ਕਣਕ ਝੋਨੇ ਦਾ ਹਨਾ, ਉਹਦੇ ਨਾਲ ਪਤਾ ਲੱਗੂ ਮੱਕੀ ਦਾ ਬੀਜ ਕਿਹੜਾ, ਸਾਰੀ ਗੱਲਬਾਤ ਆਪਾਂ ਕਰਿਆ ਕਰਾਂਗੇ। ਇੱਕ ਆਪਾਂ ਨਾ ਜਿਹੜਾ ਇੰਸਟਾਗ੍ਰਾਮ ਆਪਣਾ ਨਿੰਦਰ ਰਤੋਂ ਚਾਰ ਹਜ਼ਾਰ, ਉਹਨੂੰ ਬਾਈ ਜ਼ਰੂਰ ਫੋਲੋ ਕਰਿਓ। ਉਹਦੇ ਤੇ ਕੀ ਆ ਨਾ, ਜਿਹੜੀ ਛੋਟੀ ਜਿਹੀ ਰੀਲ ਵਗੈਰਾ ਆਪਾਂ ਪਾਇਆ ਕਰਾਂਗੇ, ਕਿੰਨੇ ਦਿਨ ਦੀ ਮੱਕੀ ਆ ਹਨਾ, ਕਿੰਨੇ ਦਿਨ ਪੱਕ ਗਈ, ਤੁਹਾਡੇ ਸਾਹਮਣੇ ਹਾਲਾਤ ਦਿਖਾਇਆ ਕਰਾਂਗੇ ਮੌਕੇ ਤੇ, ਝਾੜ ਦੱਸਿਆ ਕਰਾਂਗੇ ਵੀ ਕੀ ਨਿਕਲਿਆ ਕੀ ਨਹੀਂ, ਸਾਰੀ ਗੱਲਬਾਤ ਆਪਾਂ ਉਹਦੇ ਰੀਲ ਦੇ ਵਿੱਚ ਇੱਕ ਕਰਿਆ ਕਰਾਂਗੇ। ਕਿਉਂ ਵੀਡੀਓ ਤਾਂ ਬਾਈ ਐਂ ਤੁਹਾਨੂੰ ਪਤਾ ਵੀ ਭੱਜ ਨੱਠ ਕੱਲਾ ਕਰਕੇ ਭੱਜ ਨੱਠ ਜ਼ਿਆਦੇ ਆ, ਕਦੇ ਇੱਧਰ ਨੂੰ ਭੱਜ ਆ ਕਦੇ ਉੱਧਰ ਨੂੰ ਭੱਜ ਆ, ਉਹ ਚੱਕਰ ਕਰਕੇ ਥੋੜਾ ਜਿਹਾ ਵੀ ਮੈਨੂੰ ਭੱਜ ਨੱਠ ਰਹਿੰਦੀ ਆ, ਕਦੇ ਉਹ ਖੇਤ ਦੇਖਿਆ ਕਦੇ ਰਾਹ ਦੇਖਿਆ। ਕਿਉਂ ਐ ਮੱਕੀ ਦੀ ਫਸਲ ਇਹੋ ਜਿਹੀ ਫਸਲ ਆ ਵੀ ਇਹ ਆਪ ਦੇਖ ਕੇ ਵੱਢਣੀ ਪੈਂਦੀ ਆ ਨਾ, ਖੇਤ ਵਾਲੇ ਦਾ ਅਗਲਾ ਕਹਿ ਦਿੰਦਾ ਬਾਈ ਦੇਖ ਕੇ ਜਾ, ਜੇ ਵੱਢਣੇ ਵਾਲੀ ਆ ਤਾਂ ਵੱਢ ਦੇ, ਨਹੀਂ ਰੁਕ ਜਾ, ਤਾਂ ਕਰਕੇ ਥੋੜੀ ਜਿਹੀ ਭੱਜ ਨੱਠ ਰਹਿੰਦੀ ਆ, ਨਹੀਂ ਤਾਂ ਕੋਈ ਪਰਵਾਹ ਹੀ ਨਹੀਂ ਮੰਨਦੇ ਆਪਾਂ ਹਨਾ ਵੀਡੀਓ ਬੁਡੀਓ ਵਾਲੀ। ਚਲੋ ਬਾਕੀ ਕਰਦੇ ਆ ਵੀਡੀਓ ਅੱਜ ਇੱਥੇ ਹੀ ਸਮਾਪਤ ਆਪਾਂ ਹਨਾ। ਇੱਕ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਸਾਰੀਆਂ ਗੱਲਾਂ ਬਾਤਾਂ ਜਿਹੜੇ ਪਿੰਡ ਦੇ ਲੋਕ ਆ, ਕਿਸਾਨ ਆ ਹਨਾ, ਜਿਨ੍ਹਾਂ ਦੇ ਆਪਾਂ ਵੱਢਣ ਆਏ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਇਹਨਾਂ ਨੇ ਪਿਛਲੇ ਸਾਲ ਨਾ ਮੱਕੀ ਵਢਾਈ ਤੀ, ਕਹਿੰਦੇ ਵੀ ਸਾਡਾ ਨੁਕਸਾਨ ਆ ਜਿਹੜਾ ਛੱਲੀ ਦਾ ਨਾ ਬਹੁਤ ਜ਼ਿਆਦਾ ਹੋਇਆ ਤਾਂ ਉਹਦੇ ਕਰਕੇ ਸਾਡੇ ਉਰੇ ਪਿੰਡ ਦੀ ਰਿਸ਼ਤੇਦਾਰੀ ਆ, ਉਹਨਾਂ ਨੇ ਮੈਨੂੰ ਫੋਨ ਲਾਇਆ, ਕਹਿੰਦੇ ਵੀ ਤੇਤੇ ਵਢਾਉਣੀ ਆ, ਚਾਹੇ ਦਸ ਦਿਨ ਨੂੰ ਵਢ ਜਾ, ਵਢਾਉਣੀ ਤੇਤੇ ਹੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਫੇਰ ਯਾਰ ਮੇਰਾ ਦਿਲ ਹਨਾ ਵੀ ਮੰਨੂਗਾ ਮੱਕੀ ਵੱਢਣ ਨੂੰ, ਫੇਰ ਮੈਂ ਵੱਢਣ ਆਊਂਗਾ। ਅੱਜ ਨੌ ਤਰੀਕ ਹੋ ਗਈ, ਅੱਜ ਦਾ ਟਾਈਮ ਕਰਾਰ ਤਾ ਨਾ, ਕਹਿੰਦੇ ਪੰਜ ਤਰੀਕ ਦਾ ਕਰਾਰ ਤਾ ਚਾਰ ਕਿੱਲਿਆਂ ਦਾ, ਪੰਜ ਕਿੱਲਿਆਂ ਦਾ ਨੌ ਨੂੰ। ਮੈਂ ਕਿਹਾ ਵੀ ਸਾਰੀ ਨੌ ਨੂੰ ਚੁਕਾਇਓ ਹਨਾ, ਵੀ ਦਿਹਾੜੀ ਮੇਰੀ ਇੱਥੇ ਲੱਗ ਜੂਗੀ ਵਧੀਆ, ਚਾਰ ਕਿੱਲੇ ਕਿਸੇ ਹੋਰ ਦੇ ਉਰੇ, ਚਲੋ ਤੇਰਾਂ ਚੌਦਾਂ ਕਿੱਲੇ ਹੋ ਜਾਣਗੇ ਵਧੀਆ, ਇੱਥੇ ਮੇਰਾ ਦਿਨ ਲੰਘ ਜੂਗਾ ਸਾਰਾ ਹੀ ਹਨਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।